ਜ਼ਮਾਨਾ ਭਾਵੇਂ ਫਾਰਵਰਡ ਹੋ ਗਿਆ, ਬੜਾ ਤੇਜ਼ ਹੋ ਗਿਆ, ਪਰ ਲੋਕਾਂ ਦੀਆਂ ਸੋਚਾਂ ਉੱਥੇ ਹੀ ਖੜੀਆਂ ਨੇ। ਪੰਜੇ ਉਂਗਲਾਂ ਇਕਸਾਰ ਨਹੀਂ, ਪਰ ਬਹੁਤੇ ਲੋਕ ਅਜੇ ਵੀ ਉਹਨਾਂ ਸੋਚਾਂ ਦੇ ਵਿੱਚੋਂ ਨਹੀਂ ਨਿਕਲੇ, ਉਹਨਾਂ ਪੁਰਾਣੇ ਖਿਆਲਾਂ ਦੇ ਵਿੱਚੋਂ ਬਾਹਰ ਨਹੀਂ ਆਏ। ਇਸ ਸੱਚੀ ਘਟਨਾ ਦੇ ਵਿੱਚ ਵੀ ਇੱਕ ਪੜ੍ਹੀ ਲਿਖੀ ਕੁੜੀ ਜੋ ਕਿ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਹੁੰਦੀ ਹੈ, ਉਸ ਦੇ ਸਹੁਰੇ ਉਸ ਤੋਂ ਦਾਜ ਦੀ ਮੰਗ ਕਰਦੇ ਆ ਤੇ ਕੁੜੀ ਵੀ ਹੈਰਾਨ ਸੀ ਕਿ ਇਹ ਕਿੱਦਾਂ ਦੇ ਲੋਕ ਨੇ ਤੇ ਉਸ ਨਾਲ ਹੋਰ ਵੀ ਬਹੁਤ ਗਲਤ ਹੋਇਆ। ਜਦੋਂ ਇਹ ਸਾਰੀ ਘਟਨਾ ਲੋਕਾਂ ਦੇ ਸਾਹਮਣੇ ਆਈ ਤਾਂ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿ ਅਜੇ ਵੀ ਇਦਾਂ ਦੇ ਲੋਕ ਜਿਉਂਦੇ ਨੇ ਜਿਹੜੇ ਇਹੋ ਜਿਹੀ ਸੋਚ ਰੱਖਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ banaras ਦੀ ਗੱਲ ਹੈ, ਗਿਆਰਾਂ ਦਸੰਬਰ ਦੋ ਹਜ਼ਾਰ ਤੇਈ ਦੀ, ਜਦੋਂ ਸਾਰੇ ਅਧਿਕਾਰੀ ਆਪਣੇ ਦਫ਼ਤਰਾਂ ਦੇ ਵਿੱਚ ਜਾ ਰਹੇ ਸੀ, ਦਫ਼ਤਰਾਂ ਦੇ ਵਿੱਚ ਬੈਠ ਗਏ ਸੀ ਤੇ ਪੁਲਿਸ ਕਮਿਸ਼ਨਰ, ਇੱਥੋਂ ਦੇ ਪੁਲਿਸ ਕਮਿਸ਼ਨਰ ਅਸ਼ੋਕ ਜੈਨ ਵੀ ਆਪਣੇ ਦਫ਼ਤਰ ਦੇ ਵਿੱਚ ਬੈਠੇ ਸਨ। ਤਾਂ ਇੱਕ ਕੁੜੀ ਉਹਨਾਂ ਨੂੰ ਮਿਲਣ ਆਈ। ਕੁੜੀ ਨੇ ਕਿਹਾ ਕਿ ਮੈਂ ਆਜ਼ਮਗੜ੍ਹ ਦੀ ਤਹਿਸੀਲ ਲਾਲਗੰਜ ਦੀ ਰਹਿਣ ਵਾਲੀ ਹਾਂ, ਲੇਹ ਲਦਾਖ ਜੰਮੂ ਕਸ਼ਮੀਰ ਦੇ ਵਿੱਚ ਮੇਰੀ ਆਰਮੀ ਦੇ ਵਿੱਚ ਡਿਊਟੀ ਹੈ ਤੇ ਮੈਂ ਲੈਫਟੀਨੈਂਟ ਕਰਨਲ ਹਾਂ। ਕਮਿਸ਼ਨਰ ਸਾਹਿਬ ਨੇ ਪੁੱਛਿਆ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਤਾਂ ਉਸ ਨੇ ਦੱਸਿਆ ਕਿ ਮੇਰੇ ਨਾਲ ਬਹੁਤ ਜ਼ਿਆਦਾ ਬੁਰਾ ਹੋਇਆ, ਮੇਰੇ ਨਾਲ ਧੋਖਾ ਹੋਇਆ। ਤਾਂ ਕਮਿਸ਼ਨਰ ਸਾਹਿਬ ਨੇ ਉਸ ਕੁੜੀ ਨੂੰ ਕਿਹਾ ਕਿ ਤੂੰ ਮੈਨੂੰ ਦੱਸ ਤੇਰੇ ਨਾਲ ਕੀ ਘਟਨਾ ਹੋਈ ਹੈ, ਤੂੰ ਮੈਨੂੰ ਆਪਣੇ ਨਾਲ ਹੋਈ ਸਾਰੀ ਘਟਨਾ ਦੀ ਜਾਣਕਾਰੀ ਦੇ। ਤਾਂ ਕੁੜੀ ਦੱਸਦੀ ਹੈ ਕਿ ਮੇਰੀ ਡਿਊਟੀ ਲੇਹ ਲਦਾਖ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਆਰਮੀ ਵਿੱਚ ਹੈ, ਉੱਥੇ ਮੈਂ ਲੈਫਟੀਨੈਂਟ ਕਰਨਲ ਹਾਂ। ਉਸੇ ਜਗ੍ਹਾ ਤੇ banaras ਦੇ ਥਾਣਾ ਕੈਂਟ ਦੇ ਅਧੀਨ ਪੈਂਦੇ ਇਲਾਕੇ ਨਦੇਸਰ ਦਾ ਰਹਿਣ ਵਾਲਾ ਦੇਵ ਅਸ਼ੀਸ਼ ਮੁਖਰਜੀ, ਉਹ ਵੀ ਮੇਰੇ ਨਾਲ ਡਿਊਟੀ ਤੇ ਸੀ ਤੇ ਉਹ ਵੀ ਲੈਫਟੀਨੈਂਟ ਕਰਨਲ ਹੈ। ਸਾਡੇ ਦੋਹਾਂ ਨੂੰ ਲੱਗਦਾ ਕਿ ਸਾਡੀ ਬੋਲੀ ਇੱਕੋ ਜਿਹੀ ਹੈ, ਇਸ ਲਈ ਸ਼ਾਇਦ ਅਸੀਂ ਨੇੜੇ ਦੇ ਹੀ ਹੋਵਾਂਗੇ। ਤਾਂ ਅਸੀਂ ਇੱਕ ਦੂਜੇ ਨਾਲ ਗੱਲ ਕਰਨ ਲੱਗਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਤਾਂ ਬਿਲਕੁਲ ਨਜ਼ਦੀਕ ਦੇ ਹੀ ਹਾਂ। ਉਹ ਦੱਸਦਾ ਕਿ ਮੈਂ banaras ਦੇ ਥਾਣਾ ਕੈਂਟ ਦੇ ਅਧੀਨ ਪੈਂਦੇ ਇਲਾਕੇ ਨਦੇਸਰ ਦਾ ਰਹਿਣ ਵਾਲਾ ਤੇ ਇਹ ਕੁੜੀ ਦੱਸਦੀ ਹੈ ਕਿ ਮੈਂ ਆਜ਼ਮਗੜ੍ਹ ਦੀ ਤਹਿਸੀਲ ਲਾਲਗੰਜ ਦੀ ਰਹਿਣ ਵਾਲੀ। ਹੁਣ ਇਹਨਾਂ ਵਿੱਚ ਰੋਜ਼ਾਨਾ ਗੱਲਬਾਤ ਹੁੰਦੀ ਹੈ, ਦੋਸਤੀ ਹੋ ਜਾਂਦੀ ਹੈ, ਕਾਫੀ ਸਮੇਂ ਤੱਕ ਇਹ ਗੱਲਾਂ ਕਰਦੇ ਰਹਿੰਦੇ ਨੇ। ਇੱਕ ਦਿਨ ਦੇਵ ਅਸ਼ੀਸ਼ ਛੁੱਟੀ ਲੈ ਕੇ banaras ਆ ਜਾਂਦਾ ਹੈ। banaras ਇਸ ਦੀ ਮਾਂ ਸੀ, ਆਪਣੀ ਮਾਂ ਕੋਲ ਰਹਿੰਦਾ ਸੀ।
ਤੇ ਉਸ ਤੋਂ ਬਾਅਦ ਇਹ ਉਸ ਕੁੜੀ ਨੂੰ ਫੋਨ ਕਰਦਾ ਹੈ ਕਿ ਤੂੰ ਮੇਰੇ ਕੋਲ ਆ, ਤੈਨੂੰ ਮੈਂ ਆਪਣੀ ਮਾਂ ਨਾਲ ਮਿਲਾਉਣਾ ਹੈ, ਮੈਂ ਤੇਰੇ ਬਾਰੇ ਆਪਣੀ ਮਾਂ ਨਾਲ ਗੱਲ ਕੀਤੀ ਹੈ। ਤਾਂ ਹੁਣ ਕੁੜੀ ਨੇ ਕਿਹਾ ਕਿ ਠੀਕ ਹੈ। ਇੱਕੀ ਮਈ ਦੋ ਹਜ਼ਾਰ ਤੇਈ ਦਾ ਦਿਨ ਰੱਖ ਲਿਆ ਜਾਂਦਾ ਹੈ ਤੇ ਕੁੜੀ ਹਵਾਈ ਜਹਾਜ਼ ਦੀ ਟਿਕਟ ਬੁੱਕ ਕਰਾਉਂਦੀ ਹੈ ਤੇ ਹਵਾਈ ਜਹਾਜ਼ ਰਾਹੀਂ ਇੱਕੀ ਮਈ ਦੋ ਹਜ਼ਾਰ ਤੇਈ ਨੂੰ banaras ਆ ਜਾਂਦੀ ਹੈ ਤੇ ਅੱਗੋਂ ਦੇਵ ਅਸ਼ੀਸ਼ ਉਸ ਨੂੰ ਪਿਕ ਕਰਦਾ ਹੈ ਤੇ ਆਪਣੇ ਘਰ ਲੈ ਜਾਂਦਾ ਹੈ। ਹੁਣ ਉਹ ਕੁੜੀ ਦੇਵ ਅਸ਼ੀਸ਼ ਨਾਲ ਉਸ ਦੇ ਘਰੇ ਆ ਜਾਂਦੀ ਹੈ ਤੇ ਦੇਵ ਅਸ਼ੀਸ਼ ਉਸ ਨੂੰ ਆਪਣੀ ਮਾਂ ਨਾਲ ਮਿਲਾਉਂਦਾ, ਜਿਸ ਦਾ ਨਾਮ ਸੁਸ਼ਮਿਤਾ ਮੁਖਰਜੀ ਹੁੰਦਾ ਹੈ। ਮਾਂ ਉਸ ਕੁੜੀ ਨਾਲ ਮਿਲ ਕੇ ਬੜੀ ਖੁਸ਼ ਹੁੰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਤਾਂ ਬੜੀ ਸੋਹਣੀ ਹੈ, ਬੜੀ ਸਿਆਣੀ ਹੈ। ਇਹ ਗੱਲ ਸੁਣ ਕੇ ਉਹ ਕੁੜੀ ਵੀ ਸ਼ਰਮਾ ਜਾਂਦੀ ਹੈ। ਇਹ ਗੱਲਾਂ ਕਰਦੇ ਨੇ, ਰਾਤ ਹੋ ਜਾਂਦੀ ਹੈ, ਖਾਣਾ ਖਾਂਦੇ ਨੇ, ਖਾਣਾ ਖਾਣ ਤੋਂ ਬਾਅਦ ਆਪਣੇ ਆਪਣੇ ਕਮਰਿਆਂ ਦੇ ਵਿੱਚ ਸੌਣ ਚਲੇ ਜਾਂਦੇ ਨੇ। ਪਰ ਜਦੋਂ ਦੇਰ ਰਾਤ ਹੁੰਦੀ ਹੈ ਤਾਂ ਇਹ ਦੇਵ ਅਸ਼ੀਸ਼ ਆਪਣੇ ਕਮਰੇ ਦੇ ਵਿੱਚ ਉੱਠਦਾ, ਇਹਦੀ ਅੱਖ ਖੁੱਲ੍ਹ ਜਾਂਦੀ ਹੈ। ਉਸ ਤੋਂ ਬਾਅਦ ਇਹ ਰਸੋਈ ਦੇ ਵਿੱਚ ਜਾਂਦਾ ਹੈ, ਕੌਫੀ ਬਣਾਉਂਦਾ ਹੈ। ਕੌਫੀ ਬਣਾਉਣ ਤੋਂ ਬਾਅਦ ਇਹ ਉਸ ਕੁੜੀ ਦੇ ਕਮਰੇ ਦਾ ਗੇਟ ਖੜਕਾਉਂਦਾ ਹੈ। ਉਹ ਗੇਟ ਖੋਲ੍ਹਦੀ ਹੈ ਤਾਂ ਇਹ ਕੌਫੀ ਲੈ ਕੇ ਕਮਰੇ ਦੇ ਅੰਦਰ ਚਲਿਆ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਮੈਨੂੰ ਨੀਂਦ ਨਹੀਂ ਆ ਰਹੀ ਸੀ, ਇਸ ਲਈ ਮੈਂ ਕੌਫੀ ਬਣਾਈ ਆ, ਤੂੰ ਕੌਫੀ ਪੀ, ਆਪਾਂ ਬੈਠ ਕੇ ਕੌਫੀ ਪੀਂਦੇ ਹਾਂ। ਇਹ ਕੌਫੀ ਪੀਣ ਲੱਗਦੇ ਆ। ਕੌਫੀ ਪੀਂਦੇ ਪੀਂਦੇ ਦੇਵ ਅਸ਼ੀਸ਼ ਉਸ ਕੁੜੀ ਦੇ ਨੇੜੇ ਹੋ ਜਾਂਦਾ ਹੈ ਤੇ ਉਸ ਨੂੰ ਸੰਬੰਧ ਬਣਾਉਣ ਲਈ ਕਹਿੰਦਾ, ਪਰ ਉਹ ਕੁੜੀ ਨੇ ਕਿਹਾ ਕਿ ਮੈਂ ਜਦੋਂ ਤੱਕ ਆਪਣਾ ਵਿਆਹ ਨਹੀਂ ਹੁੰਦਾ ਉਦੋਂ ਤੱਕ ਇਹੋ ਜਿਹਾ ਕੁਝ ਨਹੀਂ ਕਰਾਂਗਾ। ਪਰ ਦੇਵ ਅਸ਼ੀਸ਼ ਉਸ ਨੂੰ ਕਹਿੰਦਾ ਕਿ ਤੂੰ ਕਿਉਂ ਘਬਰਾਉਣੀ ਹੈ, ਮੇਰੀ ਮਾਂ ਨੂੰ ਤੂੰ ਪਸੰਦ ਹੈ, ਆਪਾਂ ਵਿਆਹ ਕਰਵਾਉਣਾ, ਫੇਰ ਕੀ ਹੋਇਆ ਜੇ ਆਪਾਂ ਪਹਿਲਾਂ ਸੰਬੰਧ ਬਣਾ ਲਵਾਂਗੇ। ਜਾਣੀ ਆਪਣੀਆਂ ਗੱਲਾਂ ਦੇ ਵਿੱਚ ਉਸ ਕੁੜੀ ਨੂੰ ਲਾ ਲੈਂਦਾ ਹੈ ਤੇ ਉਸ ਦੇ ਨਾਲ ਸੰਬੰਧ ਬਣਾਉਂਦਾ ਹੈ। ਹੁਣ ਸਵੇਰ ਹੋ ਜਾਂਦੀ ਹੈ। ਸਵੇਰ ਹੋਣ ਤੋਂ ਬਾਅਦ ਉਹ ਕੁੜੀ ਦੇਵ ਅਸ਼ੀਸ਼ ਦੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਹੁਣ ਤੁਸੀਂ ਜਲਦੀ ਤੋਂ ਜਲਦੀ ਸਾਡਾ ਵਿਆਹ ਕਰਵਾ ਦੇਵੋ। ਤਾਂ ਮਾਂ ਨੇ ਕਿਹਾ ਕਿ ਵਿਆਹ ਤਾਂ ਮੈਂ ਕਰਵਾ ਦੇਵਾਂਗੀ, ਪਰ ਉਸ ਤੇ ਜਿੰਨਾ ਖਰਚਾ ਹੋਵੇਗਾ ਓਨਾ ਤੂੰ ਦੇਵੇਂਗੀ, ਤੇ ਅਸੀਂ ਇੱਕ ਫਲੈਟ ਦੇਖਿਆ ਜੋ ਅੱਸੀ ਲੱਖ ਦਾ, ਉਹ ਵੀ ਸਾਨੂੰ ਤੂੰ ਲੈ ਕੇ ਦੇਵੇਂਗੀ। ਇਹ ਗੱਲ ਸੁਣ ਕੇ ਕੁੜੀ ਨੂੰ ਬੜਾ ਅਜੀਬ ਲੱਗਦਾ ਹੈ। ਉਹ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਇਹ ਮਾਂ ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ। ਉਹ ਇਹ ਗੱਲ ਅਸ਼ੀਸ਼ ਨੂੰ ਵੀ ਦੱਸਦੀ ਹੈ ਤੇ ਇਹ ਬਾਹਰ ਘੁੰਮਣ ਵੀ ਜਾਂਦੇ ਨੇ, ਪਰ ਅਸ਼ੀਸ਼ ਨੇ ਕਿਹਾ ਕਿ ਕੋਈ ਗੱਲ ਨਹੀਂ, ਮਾਂ ਪੁਰਾਣੇ ਖਿਆਲਾਂ ਦੀ ਹੈ, ਤੂੰ ਟੈਨਸ਼ਨ ਨਾ ਲੈ। ਘੁੰਮਣ ਤੋਂ ਬਾਅਦ ਰਾਤ ਨੂੰ ਫੇਰ ਘਰ ਆਉਂਦੇ ਨੇ, ਖਾਣਾ ਖਾਂਦੇ ਨੇ ਤੇ ਤਿੰਨੋਂ ਆਪਣੇ ਕਮਰਿਆਂ ਦੇ ਵਿੱਚ ਫੇਰ ਸੌਣ ਲਈ ਚਲੇ ਜਾਂਦੇ ਨੇ। ਪਰ ਦੇਵ ਅਸ਼ੀਸ਼ ਦੇਰ ਰਾਤ ਨੂੰ ਫੇਰ ਉੱਠਦਾ ਤੇ ਇਸ ਕੁੜੀ ਦੇ ਕਮਰੇ ਦੇ ਵਿੱਚ ਜਾਂਦਾ ਹੈ।
ਕਮਰੇ ਦੇ ਵਿੱਚ ਜਾ ਕੇ ਇਸ ਨੂੰ ਸੰਬੰਧ ਬਣਾਉਣ ਲਈ ਕਹਿੰਦਾ, ਪਰ ਕੁੜੀ ਉਸ ਨੂੰ ਕਹਿੰਦੀ ਹੈ ਕਿ ਮੈਂ ਬਿਲਕੁਲ ਵੀ ਤੇਰੇ ਨਾਲ ਸੰਬੰਧ ਨਹੀਂ ਬਣਾਵਾਂਗੀ, ਤੇਰੀ ਮਾਂ ਤਾਂ ਇਹ ਕਹਿ ਰਹੀ ਹੈ। ਪਰ ਦੇਵ ਅਸ਼ੀਸ਼ ਨੇ ਫਿਰ ਉਸ ਨੂੰ ਗੱਲਾਂ ਦੇ ਵਿੱਚ ਲਾਇਆ ਕਿ ਤੂੰ ਮਾਂ ਦੀਆਂ ਗੱਲਾਂ ਤੇ ਜ਼ਿਆਦਾ ਗੌਰ ਨਾ ਕਰਿਆ ਕਰ, ਉਹ ਪੁਰਾਣੇ ਖਿਆਲਾਂ ਦੀ ਹੈ, ਕੋਈ ਗੱਲ ਨਹੀਂ, ਵਿਆਹ ਤਾਂ ਆਪਾਂ ਹੀ ਕਰਵਾਉਣਾ ਹੈ। ਉਸ ਤੋਂ ਬਾਅਦ ਫੇਰ ਦੇਵ ਅਸ਼ੀਸ਼ ਉਸ ਕੁੜੀ ਦੇ ਨਾਲ ਸੰਬੰਧ ਬਣਾਉਂਦਾ ਹੈ। ਹੁਣ ਤੀਸਰਾ ਦਿਨ ਆ ਜਾਂਦਾ ਹੈ ਤੇ ਇਹ ਕੁੜੀ ਤੀਸਰੇ ਦਿਨ ਜਦੋਂ ਸਵੇਰ ਹੁੰਦੀ ਹੈ, ਫੇਰ ਉਸ ਦਿਨ ਮਾਂ ਨਾਲ ਤੇ ਦੇਵ ਅਸ਼ੀਸ਼ ਨਾਲ, ਉਹਨਾਂ ਦੋਨਾਂ ਨਾਲ ਵਿਆਹ ਦੀ ਗੱਲ ਕਰਦੀ ਹੈ। ਪਰ ਜਦੋਂ ਇਹ ਵਿਆਹ ਦੀ ਗੱਲ ਕਰਦੀ ਹੈ ਤਾਂ ਉਹ ਦੋਨੋਂ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਇਸ ਨਾਲ ਝਗੜਾ ਕਰਨ ਲੱਗਦੇ ਨੇ ਤੇ ਇਹ ਵੀ ਅੱਗੋਂ ਕਹਿੰਦੀ ਹੈ ਕਿ ਮੈਂ ਜਿੰਨੀ ਜਲਦੀ ਹੋ ਸਕੇ ਮੈਂ ਵਿਆਹ ਕਰਵਾਉਣਾ ਗਾ। ਤੇ ਇਸ ਗੱਲ ਤੋਂ ਨਾਰਾਜ਼ ਦੇਵ ਅਸ਼ੀਸ਼ ਇਸ ਦੇ ਨਾਲ ਕੁੱਟਮਾਰ ਵੀ ਕਰਦਾ ਹੈ। ਕੁੱਟਮਾਰ ਕਰਨ ਤੋਂ ਬਾਅਦ ਇਹ ਕੁੜੀ ਕਹਿੰਦੀ ਹੈ ਕਿ ਮੈਂ ਪੁਲਿਸ ਨੂੰ ਫੋਨ ਕਰਨ ਲੱਗੀ ਹਾਂ। ਇਹ ਸੁਣ ਕੇ ਦੇਵ ਅਸ਼ੀਸ਼ ਨੂੰ ਲੱਗਦਾ ਕਿ ਜੇ ਇਸ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜੂ, ਮੈਂ ਨੌਕਰੀ ਤੋਂ ਬਰਖਾਸਤ ਹੋ ਜਾਵਾਂਗਾ। ਇਸ ਲਈ ਹੁਣ ਦੇਵ ਅਸ਼ੀਸ਼ ਅਤੇ ਉਸ ਦੀ ਮਾਂ ਇਸ ਦੀਆਂ ਮਿੰਨਤਾਂ ਕਰਦੇ ਨੇ ਤੇ ਇਸ ਨੂੰ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੂੰ ਵਿਆਹ ਕਰਵਾਉਣਾ ਤਾਂ ਅੱਜ ਹੀ ਹੋਵੇਗਾ। ਦੇਵ ਅਸ਼ੀਸ਼ ਇਸ ਕੁੜੀ ਨੂੰ ਗੱਡੀ ਦੇ ਵਿੱਚ ਬਿਠਾਉਂਦਾ ਹੈ। ਗੱਡੀ ਦੇ ਵਿੱਚ ਬਿਠਾ ਕੇ ਇੱਕ ਮੰਦਿਰ 'ਚ ਲੈ ਜਾਂਦਾ, ਜਿਵੇਂ ਫਿਲਮਾਂ 'ਚ ਹੁੰਦਾ ਹੈ। ਮੰਦਿਰ 'ਚ ਲਿਜਾ ਕੇ ਇੱਕ ਦੂਜੇ ਦੇ ਜੈਮਾਲਾ ਪਾਉਂਦੇ ਨੇ ਤੇ ਇਸ ਦੀ ਮਾਂਗ ਦੇ ਵਿੱਚ ਦੇਵ ਅਸ਼ੀਸ਼ ਸੰਧੂਰ ਭਰ ਦਿੰਦਾ, ਜਾਣੀ ਫਿਲਮੀ ਸਟਾਈਲ ਨਾਲ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਦਿਨ ਲੰਘਦੇ ਨੇ, ਪਰ ਇਹ ਕੁੜੀ ਦੇਵ ਅਸ਼ੀਸ਼ ਨੂੰ ਕਹਿੰਦੀ ਹੈ ਕਿ ਮੈਂ ਇੱਕ ਰਜਿਸਟਰਡ ਮੈਰਿਜ ਕਰਵਾਉਣੀ ਹੈ, ਇਸ ਵਿਆਹ ਤੇ ਮੈਨੂੰ ਵਿਸ਼ਵਾਸ ਨਹੀਂ, ਮੇਰੇ ਨਾਲ ਰਜਿਸਟਰਡ ਮੈਰਿਜ ਕਰਵਾ। ਪਰ ਦੇਵ ਅਸ਼ੀਸ਼ ਇਸ ਨੂੰ ਕਹਿੰਦਾ ਕਿ ਐਦਾਂ ਨਹੀਂ ਹੋਵੇਗਾ। ਤੇ ਜਦੋਂ ਇਹ ਕੁੜੀ ਜ਼ਿਆਦਾ ਹੁਣ ਦੇਵ ਅਸ਼ੀਸ਼ ਉੱਤੇ ਦਬਾਅ ਪਾਉਂਦੀ ਹੈ ਤਾਂ ਦੇਵ ਅਸ਼ੀਸ਼ ਇਸ ਨੂੰ ਕਹਿੰਦਾ ਕਿ ਤੂੰ ਮੈਨੂੰ ਜਾਣਦੀ ਨਹੀਂ ਮੈਂ ਕਿੱਦਾਂ ਦਾ ਬੰਦਾ ਹਾਂ, ਮੈਂ ਆਪਣੇ ਸੰਬੰਧ ਬਣਾਉਂਦਿਆਂ ਦੀ ਵੀਡੀਓ ਵੀ ਬਣਾਈ ਆ ਤੇ ਮੇਰੇ ਕੋਲੇ ਫੋਟੋਆਂ ਵੀ ਨੇ। ਜੇ ਤੂੰ ਮੈਨੂੰ ਜ਼ਿਆਦਾ ਤੰਗ ਕਰੇਂਗੀ, ਜੇ ਤੂੰ ਇਸ ਗੱਲ ਲਈ ਮੈਨੂੰ ਮਜਬੂਰ ਕਰੇਂਗੀ ਕਿ ਜੋ ਵਿਆਹ ਗਾ, ਜੋ ਮੈਰਿਜ ਆ ਉਹ ਰਜਿਸਟਰਡ ਕਰਵਾ, ਤਾਂ ਮੈਂ ਇਸ ਨੂੰ, ਇਸ ਵੀਡੀਓ ਨੂੰ ਤੇ ਇਸ ਫੋਟੋਆਂ ਨੂੰ ਵਾਇਰਲ ਕਰ ਦੇਵਾਂਗਾ ਤੇ ਤੇਰੀ ਜ਼ਿੰਦਗੀ ਬਰਬਾਦ ਕਰ ਦੇਵਾਂਗਾ। ਹੁਣ ਕੁੜੀ ਫਸ ਜਾਂਦੀ ਹੈ, ਕੁੜੀ ਡਰ ਵੀ ਜਾਂਦੀ ਹੈ ਕਿ ਜੇ ਇਸ ਨੇ ਮੇਰੀ ਵੀਡੀਓ ਤੇ ਮੇਰੀਆਂ ਫੋਟੋਆਂ ਵਾਇਰਲ ਕਰ ਦਿੱਤੀਆਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਫਿਰ ਇਹ ਕੁੜੀ ਹਿੰਮਤ ਕਰਕੇ ਗਿਆਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ banaras ਦੇ ਪੁਲਿਸ ਕਮਿਸ਼ਨਰ ਅਸ਼ੋਕ ਜੈਨ ਕੋਲ ਪਹੁੰਚਦੀ ਹੈ ਤੇ ਉਹਨਾਂ ਨੇ ਥਾਣਾ ਕੈਂਟ ਦੇ ਐਸ ਐਚ ਓ ਪ੍ਰਮੋਦ ਕੁਮਾਰ ਨੂੰ ਹੁਕਮ ਦਿੱਤੇ ਕਿ ਇਸ ਸਾਰੇ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਇਸ ਸਾਰੀ ਘਟਨਾ ਦੀ ਜਾਂਚ ਨਿਰਪੱਖ ਕੀਤੀ ਜਾਵੇ, ਜੋ ਵੀ ਕੋਈ ਇਸ ਦਾ ਦੋਸ਼ੀ ਪਾਇਆ ਜਾਂਦਾ ਹੈ ਉਸ ਨੂੰ ਸਜ਼ਾ ਦਿੱਤੀ ਜਾਵੇ। ਸੋ ਇਹ ਜਿਹੜੀ ਕਹਾਣੀ ਸੀ, ਇਹ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਬੰਦਾ ਕਿਸੇ ਉੱਤੇ ਅੱਖਾਂ ਮੀਚ ਕੇ ਭਰੋਸਾ ਕਰ ਜਾਂਦਾ ਹੈ। ਜ਼ਿਆਦਾਤਰ ਇਹ ਕੁੜੀਆਂ ਦੇ ਨਾਲ ਹੁੰਦਾ, ਕਿਉਂਕਿ ਉਹਨਾਂ ਨੂੰ ਪਹਿਲਾਂ ਸੁਪਨੇ ਦਿਖਾਏ ਜਾਂਦੇ ਨੇ ਕਿ ਮੈਂ ਵਿਆਹ ਕਰਵਾਵਾਂਗਾ। ਇੱਦਾਂ ਦੇ ਸੁਪਨੇ ਜ਼ਿਆਦਾਤਰ ਕੁੜੀਆਂ ਨੂੰ ਦਿਖਾਏ ਜਾਂਦੇ ਨੇ ਤੇ ਕੁੜੀਆਂ ਗੱਲਾਂ ਦੇ ਵਿੱਚ ਆ ਜਾਂਦੀਆਂ। ਤੇ ਇਹ ਵੀ ਹੁੰਦਾ ਕਿ ਉਹਨਾਂ ਦੀ ਵੀਡੀਓ ਵਗੈਰਾ ਜਾਂ ਉਹਨਾਂ ਦੀਆਂ ਫੋਟੋਆਂ ਵਗੈਰਾ ਵੀ ਬਣਾ ਲੈਤੀਆਂ ਜਾਂਦੀਆਂ, ਖਿੱਚ ਲੈਂਦੀ ਲੈਤੀਆਂ ਜਾਂਦੀਆਂ ਤੇ ਫਿਰ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਕਿ ਅਸੀਂ ਇਹ ਵੀਡੀਓ ਜਾਂ ਫੋਟੋਆਂ ਵਾਇਰਲ ਕਰ ਦੇਵਾਂਗੇ, ਤੇ ਇਸ ਕਾਰਨ ਕੁੜੀਆਂ ਡਰ ਜਾਂਦੀਆਂ ਨੇ। ਇਹ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਕੁੜੀਆਂ ਦੇ ਨਾਲ ਇਦਾਂ ਦਾ ਧੱਕਾ ਹੁੰਦਾ ਹੈ। ਪਰ ਜਦੋਂ ਵੀ ਤੁਸੀਂ ਕਿਸੇ ਦੇ ਸੰਪਰਕ ਦੇ ਵਿੱਚ ਆਉਂਦੇ ਹੋ, ਕੋਈ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦਾ, ਤਾਂ ਉਸ ਬਾਰੇ ਪਹਿਲਾਂ ਪੂਰੀ ਤਰ੍ਹਾਂ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ ਤੇ ਜੋ ਵੀ ਹੋਣਾ ਚਾਹੀਦਾ ਉਹ ਪਾਰਦਰਸ਼ਤਾ ਦੇ ਨਾਲ ਹੋਣਾ ਚਾਹੀਦਾ, ਕਦੇ ਵੀ ਕੋਈ ਲੁਕ ਲੁਕੋ ਨਹੀਂ ਰੱਖਣਾ ਚਾਹੀਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।